ਬੀਤੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਕਈ ਲੋਕਾਂ ਦੇ ਘਰਾਂ ਦੀਆਂ ਛੱਤਾਂ ਤੱਕ ਡਿੱਗ ਗਈਆਂ ਨੇ ਤੇ ਅਜਿਹੀ ਹੀ ਇੱਕ ਘਟਨਾ ਵਾਪਰੀ ਹੈ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਵੰਗਲ ਦੇ ਵਿੱਚ, ਜਿੱਥੇ ਕਿ ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗ ਗਈ ਹੈ ਤੇ ਪਰਿਵਾਰ ਬੜੀ ਮੁਸ਼ਕਲ ਦੇ ਨਾਲ ਆਪਣਾ ਗੁਜ਼ਾਰਾ ਕਰਦਾ ਹੈ। ਤੇ ਇਹ ਘਰ ਛੱਬੀ ਸਾਲ ਪਹਿਲਾਂ ਉੱਨੀ ਸੌ ਨੜਿੰਨਵੇਂ ਦੇ ਵਿੱਚ ਪੰਜ ਪੰਜ ਮਰਲਿਆਂ ਦੇ ਪਲਾਟਾਂ ਦੇ ਵਿੱਚ ਬਣਾਏ ਗਏ ਸੀ, ਜੋ ਕਿ ਹੁਣ ਖਰਾਬ ਹਾਲਤ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਇਹਨਾਂ ਵਿੱਚੋਂ ਇੱਕ ਘਰ ਦੀ ਛੱਤ ਅਚਾਨਕ ਡਿੱਗ ਗਈ ਤੇ ਪਰਿਵਾਰ ਨੇ ਕਿਸੇ ਨਾ ਕਿਸੇ ਤਰੀਕੇ ਆਪਣੀ ਮੁਸ਼ਕਲ ਦੇ ਨਾਲ ਜਾਨ ਬਚਾ ਲਈ, ਲੇਕਿਨ ਮਾਲੀ ਨੁਕਸਾਨ ਕਾਫੀ ਹੋਇਆ ਦੱਸਿਆ ਜਾ ਰਿਹਾ ਹੈ ਤੇ ਗਰੀਬ ਪਰਿਵਾਰ ਨੇ ਸਰਕਾਰ ਕੋਲ ਮਾਲੀ ਸਹਾਇਤਾ ਦੀ ਮੰਗ ਕੀਤੀ ਹੈ ਤਾਂ ਜੋ ਉਹ ਆਪਣਾ ਘਰ ਮੁੜ ਬਣਾ ਸਕਣ।
ਰਾਤ ਕੁਦਰਤੀ ਆਫਤ ਆਈ ਸੀਗੀ, ਯਾਨੀ ਕਿ ਛੱਤ ਡਿੱਗ ਚੁੱਕੀ ਹੈ ਜੀ ਘਰ ਦੀ।
ਹੂੰ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਕਰੀਬਨ ਤਕਰੀਬਨ ਵਾਹਵਾ ਹੋਇਆ ਜੀ, ਵੀਹ ਪੱਚੀ ਹਜ਼ਾਰ ਦਾ ਹੋ ਹੀ ਗਿਆ ਜੀ।
ਕੋਈ ਸੱਟ ਫੇਟ ਤਾਂ ਨਹੀਂ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਚਤ ਰਹੀ।
ਕਿੰਨੇ ਕੁ ਵਜੇ ਦੀ ਘਟਨਾ ਹੈ ਇਹ?
ਇਹ ਦੋ ਢਾਈ ਵਜੇ ਦੀ ਹੋ ਗਈ।
ਦੋ ਢਾਈ ਵਜੇ ਦੀ। ਕਿੰਨਾ ਚਿਰ ਹੋਊਗਾ ਇਹ ਇਸ ਜਗ੍ਹਾ ਤੇ ਤੁਹਾਡਾ ਜਿਹੜਾ ਕਲੋਨੀ ਬਣੀ ਹੋਈ ਨੂੰ, ਮਕਾਨ ਬਣਿਆ ਹੋਇਆ?
ਉਹ ਛੱਬੀ ਸਤਾਈ ਸਾਲ ਹੋ ਗਏ ਜੀ।
ਛੱਬੀ ਸਤਾਈ ਸਾਲ ਹੋ ਗਏ।
ਇਹ ਕਦੋਂ ਬਣੀਆਂ ਆ ਕਲੋਨੀਆਂ, ਕਿਹਦੇ ਵੱਲੋਂ ਬਣਾਈਆਂ ਗਈਆਂ ਸੀਗੀਆਂ, ਕਿਹੜੀ ਸਕੀਮ ਸੀ?
ਇਹ ਜੀ ਜਿਹੜੇ ਬੇਘਰੇ ਆਏ ਸੀਗੇ ਜੀ, ਉਹਨੇ ਸਕੀਮ ਤਹਿਤ ਬਣੀਆਂ ਸੀਗੀਆਂ ਜੀ ਤੇ ਮੇਰੇ ਖਿਆਲ ਬਾਦਲ ਸਰਕਾਰ ਦੀ ਵੇਲੇ ਬਣੀਆਂ ਜੀ।
ਹੂੰ।
ਉਦੋਂ ਬਾਅਦ ਮੁਰੰਮਤ ਨਹੀਂ ਕਰਾਈ ਤੁਸੀਂ?
ਮੁਰੰਮਤ ਆਪ ਖੁਦ ਕਰਦੇ ਵੀ ਰਹੇ ਹਾਂ ਜੀ ਤੇ ਕਦੀ ਕਦੀ ਕੀਤੀ ਵੀ ਹੈ ਜੀ।
ਹੂੰ।
ਘਟਨਾ ਜੀ ਬਾਰਿਸ਼ ਪੈਂਦੀ ਸੀ, ਰਾਤ ਨੂੰ ਮਕਾਨ ਡਿੱਗ ਪਿਆ।
ਹੂੰ।
ਇਹ ਬਣੀਆਂ ਸਤਾਨਵੇਂ ਅਠਾਨਵੇਂ ਚ ਬਣੀਆਂ ਸੀ, ਨੜਿਨਵੇਂ ਸਾਨੂੰ ਮਿਲੀਆਂ ਸੀਗੀਆਂ ਜੀ ਇਹ ਸਾਨੂੰ।
ਕਿਸ ਦੇ ਵੱਲੋਂ ਬਣਾਈਆਂ ਗਈਆਂ ਸੀ?
ਤੇ ਇਹ ਜੀ ਉਦੋਂ ਆਪਣੇ ਮੁੱਖ ਮੰਤਰੀ ਧੰਨ ਸਿੰਘ ਬਰਾੜ ਸੀ ਆਪਣੇ, ਦੂਜਾ ਵੀ ਉਦੋਂ ਮੁੱਖ ਮੰਤਰੀ ਇਹ ਸੀ ਆ, ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਆਦਮੀ ਸੀ ਜਦੋਂ ਦੂਜਾ ਵੀ ਸਰਕਾਰ ਬਦਲ ਚੁੱਕੀ ਸੀ, ਜਦੋਂ ਲਾਟ ਹੋਈਆਂ ਨੜਿਨਵੇਂ ਚ ਜੀ। ਇਹ ਇਸ ਤਰ੍ਹਾਂ ਜੀ ਦੂਜਾ ਵੀ ਆਪਦਾ ਮਾੜਾ ਮੋਟ ਅਸੀਂ ਕਰਦੇ ਰਹੇ, ਇਹਦੀ ਰਿਪੇਅਰ ਪੂਰ ਪਲਾਸਟਰ ਹੈ, ਕੋਈ ਛੱਤ ਤੋਂ ਡਿੱਗ ਲੋਟ ਡਿੱਗਦਾ ਸੀਗਾ ਜਾਂ ਕੁਝ ਵੀ ਡਿੱਗਦਾ ਸੀਗਾ ਉੱਤੋਂ ਸਾਰਾ ਕੁਛ ਉਹ ਕਰਦੇ ਰਹੇ ਮਾੜਾ ਮੋਟ। ਮੁੜ ਕੇ ਦੂਜਾ ਵੀ ਹੁਣ ਪ੍ਰਸ਼ਾਸਨ ਕੋਲੇ ਦੋ ਤਿੰਨ ਵਾਰੀ ਅਸੀਂ ਲਿਖ ਕੇ ਵੀ ਦਿੱਤਾ ਇਹਨਾਂ ਨੂੰ ਸਾਰਿਆਂ ਨੂੰ, ਪਰ ਸਾਡੇ ਕੋਲ ਕਿਸੇ ਨੇ ਨਹੀਂ ਸਾਡੀ ਗੱਲ ਸੁਣੀ ਜੀ। ਹੁਣ ਤੇ ਹੁਣ ਕਰਦੇ ਜੀ ਇਹ ਸਾਨੂੰ ਜੀ ਛੱਤ ਛੁੱਤ ਪਾਉਣ ਨੂੰ ਖਰਚਾ ਪੱਠਾ, ਜੋ ਸਮਾਨ ਟੁੱਟਿਆ ਵੀ ਜਾਂ ਮਾੜਾ ਮੋਟ ਵੀ ਉਹ ਕਰਦੇ ਨੇ ਪ੍ਰਸ਼ਾਸਨ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਮਾਲੀ ਸਹਾਇਤਾ।
ਹਾਂ, ਮਾਲੀ ਸਹਾਇਤਾ ਦਿੱਤੀ ਹੈ।
ਇਹ ਰਾਤ ਹੀ ਦੋ ਵਜੇ ਦੇ ਕਰੀਬ ਸਾਡੇ ਪਿੰਡ ਸਰਕਾਰੀ ਜਗ੍ਹਾ 'ਚ ਪੰਜ ਪੰਜ ਮਰਲਿਆਂ 'ਚ ਪਲਾਂਟ ਕਰਕੇ ਕਲੋਨੀਆਂ ਬਣੀਆਂ ਸੀਗੀਆਂ। ਉਹ ਕੁਦਰਤ ਦਾ ਕਹਿਰ ਕਰਕੇ, ਬਾਰਿਸ਼ ਜ਼ਿਆਦਾ ਹੋਣ ਕਰਕੇ ਰਾਤ ਦੋ ਕਲੋਨੀ ਵਿੱਚੋਂ ਛੱਤ ਡਿੱਗ ਪਈ ਉਹਨਾਂ ਦੀ। ਇਹ ਕਿਉਂਕਿ ਬਣੀਆਂ ਨੂੰ ਛੱਬੀ ਸਤਾਈ ਸਾਲ ਹੋ ਗਏ ਤਕਰੀਬਨ, ਤੇ ਉਹ ਤੋਂ ਬਾਅਦ ਇਹ ਰਿਪੇਅਰ ਆਪ ਕਰਦੇ ਰਹੇ, ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਮਿਲੀ ਇਹਨਾਂ ਨੂੰ, ਕਿਉਂਕਿ ਐ ਨਾ ਜਾਨੀ ਨੁਕਸਾਨ, ਮਾਲੀ ਨੁਕਸਾਨ ਜਿੰਨਾ ਹੋਇਆ, ਇਹਦਾ ਕੋਈ ਮੁਆਵਜ਼ਾ ਬਣਦਾ ਇਹਨਾਂ ਨੂੰ ਦਿੱਤਾ ਜਾਵੇ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ, ਪਹਿਲਾਂ ਵੀ ਕਰ ਚੁੱਕੇ ਹਾਂ।
ਇੱਥੇ ਜੀ ਕਾਰਨ ਇਹ ਹੈ ਜੀ, ਇਹ ਕਲੋਨੀਆਂ ਜੀ ਪਹਿਲਾਂ ਦੀਆਂ ਕੱਟੀਆਂ ਹੋਈਆਂ, ਇਹਨਾਂ ਦੀ ਛੱਤ ਰਾਤ ਡਿੱਗ ਪਈ ਹੈ ਜੀ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਸਹਾਇਤਾ ਦਿੱਤੀ ਜਾਵੇ।
ਬਸ।
ਇਹ ਬਣੀਆਂ ਕਦੋਂ ਸੀ ਕਲੋਨੀਆਂ, ਕਿਹੜੀ ਸਕੀਮ ਦੇ ਅਧੀਨ ਬਣੀਆਂ ਸੀਗੀਆਂ, ਕਿਹੜੀ ਸਰਕਾਰ ਦੇ ਵੱਲੋਂ ਬਣਾਈਆਂ ਗਈਆਂ ਸੀ?
ਇਹ ਜੀ ਛੱਬੀ ਸਾਲ ਹੋ ਗਏ, ਬਾਦਲ ਸਰਕਾਰ ਨੇ ਪੰਜ ਪੰਜ ਮਰਲੇ ਥਾਂ ਦਿੱਤੇ ਸੀ ਉਦੋਂ, ਉਹਨਾਂ ਦੇ ਵਿੱਚ ਕਲੋਨੀਆਂ ਬਣੀਆਂ ਸੀਗੀਆਂ ਜੀ। ਛੱਬੀ ਸਾਲ ਹੋ ਗਏ ਆ ਇਹਨਾਂ ਬਣੀਆਂ ਨੂੰ ਜੀ। ਹੁਣ ਕੁਦਰਤ ਦੇ ਕਹਿਰ ਦੇ ਹਿਸਾਬ ਨਾਲ ਇਹ ਡਿੱਗ ਚੁੱਕੀ ਹੈ ਜੀ।
ਕਿੰਨੇ ਅਹ, ਕਲੋਨੀਆਂ ਚੋਂ ਕਿੰਨੇ ਕ ਕਮਰਿਆਂ ਦੀ ਮਕਾਨਾਂ ਦੀ ਛੱਤ ਡਿੱਗੀ ਹੈ?
ਪ੍ਰਸ਼ਾਸਨ। ਇਹ ਜੀ ਦੋ ਆ।
ਦੋ ਆ।
ਹਾਂਜੀ, ਦੋ ਆ ਜੀ।
ਪ੍ਰਸ਼ਾਸਨ ਨੂੰ ਪਹਿਲਾਂ ਮਿਲਿਆ?
ਪ੍ਰਸ਼ਾਸਨ ਕੋਲ ਗਏ ਸੀ, ਹੁਣ ਧਿਆਨ ਚ ਫਿਰ ਲਿਆ ਤੇ ਦੱਸਦੇ ਜੀ।
ਤੇ ਬਾਕੀ ਹਾਲਾਤ ਕਿਹੋ ਜਿਹੇ ਨੇ ਘ- ਘਰਾਂ ਦੇ ਦੂਜਿਆਂ ਦੇ ਜਿਹੜੇ ਨਾਲ?
ਦੂਜੇ ਘਰਾਂ ਦੇ ਜੀ ਹਾਲਤ ਸਾਰਿਆਂ ਦੇ।
Jagbani ਟੀਵੀ ਲਈ ਸੋਨੂ ਖੇੜਾ ਦੀ ਰਿਪੋਰਟ।